ਹੋ ਰਹੀਆਂ ਨੇ। ਸੋ ਗੱਲਾਂ ਕਰਿਆ ਕਰੀਏ। ਕਦੇ ਧੰਨ ਗੁਰੂ ਨਾਨਕ ਸਾਹਿਬ ਜੀ ਨਾਲ ਸਾਡੀ ਗੱਲ ਹੋਵੇ, ਕਦੇ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਗੱਲ ਕਰ ਲਿਆ ਕਰੀਏ। ਆਪਣੇ ਸਾਥੀਆਂ ਦੇ ਨਾਲ, ਪਰਿਵਾਰਕ ਮੈਂਬਰਾਂ ਨਾਲ ਆਪਾਂ ਗੱਲਾਂ ਕਰਦੇ ਹਾਂ ਨਾ। ਗੁਰੂ ਜੀ ਕਹਿੰਦੇ ਕਦੇ ਤੂੰ ਗੱਲ ਕਰਿਆ ਕਰ ਆਪਣੇ ਮਨ ਦੇ ਨਾਲ, ਮਨ ਨੂੰ ਕਿਹਾ ਕਰ, ਤੂੰ ਉਹਦੇ ਨਾਲ ਗੱਲ ਕਿਉਂ ਨਹੀਂ ਕਰਦਾ ਜਿਹਨੇ ਤੈਨੂੰ ਸੰਸਾਰ ਵਿੱਚ ਭੇਜਿਆ। ਤੂੰ ਗੱਲ ਕਰ ਆਪਣੇ ਮਨ ਦੇ ਨਾਲ, ਤੈਨੂੰ ਸਮਝਾਇਆ ਕਰ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਧੰਨ ਗੁਰੂ ਅਮਰਦਾਸ ਜੀ ਕਿਰਪਾ ਕਰਦੇ ਨੇ, ਕਹਿੰਦੇ ਪੋਤੇ ਮਨ ਨਾ ਬੜਾ ਮਸਤਿਆ ਹੋਇਆ, ਇਹਨੇ ਇੱਕ ਵਾਰੀ ਕਹੇ ਤੂੰ ਮੰਨਣਾ ਵੀ ਨਹੀਂ, ਸੁਣਨਾ ਵੀ ਨਹੀਂ, ਇਹਨੂੰ ਦੁਬਾਰਾ ਕਹਿਣਾ ਪੈਣਾ, ਦੁਬਾਰਾ ਆਵਾਜ਼ ਦੇ, ਦੁਬਾਰਾ ਦੁਹਰਾ ਕੇ ਕਿਹਾ ਇਹਨੇ, ਹਰ ਨਾਲ ਰਹੋ ਤੂੰ ਮਨ ਮੇਰੇ, ਹਰੀ ਦੇ ਨਾਲ ਜੁੜਿਆ ਰਹਿ। ਤੇ ਮਨ ਪੁੱਛਦਾ ਕਿਉਂ ਜੁੜਾਂ ਹਰੀ ਦੇ ਨਾਲ? ਗੱਲਾਂ ਨੇ ਨਾ, ਗੁਫ਼ਤਗੂ ਹੈ ਰੱਬ ਜੀ ਦੇ ਨਾਲ। ਤੇ ਗੁਰੂ ਜੀ ਨਾਲ ਜਦੋਂ ਗੱਲ ਕਰਦੇ ਫਿਰ ਗੁਰੂ ਜੀ ਦੱਸਦੇ ਨੇ, ਇਹ ਮਨ ਨੂੰ ਸਮਝਾ ਜੁੜਨਾ ਕਿਉਂ ਹੈ। ਦੁੱਖ ਸਭ ਤੂੰ ਚਾਹੁੰਦਾ ਹੈ ਨਾ ਮੈਨੂੰ ਦੁੱਖ ਨਾ ਮਿਲਣ, ਸੁੱਖ ਹੀ ਸੁੱਖ ਹੋਣ, ਕੋਈ ਖਬਰ ਮਿਲੇ ਸੁੱਖਾਂ ਦੀ ਹੋਵੇ। ਅੱਧੀ ਰਾਤ ਨੂੰ ਫੋਨ ਵੱਜਦਾ ਹੈ ਨਾ ਜਦੋਂ ਬੰਦਾ ਇੱਕਦਮ ਉੱਬੜ ਬਾਹੇ ਉੱਠਦਾ, ਕਹਿੰਦਾ ਸੁੱਖ ਦਾ ਫੋਨ ਹੋਵੇ, ਕੋਈ ਸੁੱਖਾਂ ਦੀ ਖਬਰ ਹੋਣੀ ਚਾਹੀਦੀ ਆ। ਚਾਹੁੰਦਾ ਹੈ ਨਾ ਸੁੱਖ ਮਿਲਣ, ਜੁੜ ਹਰੀ ਦੇ ਨਾਲ, ਗਰੰਟੀ ਆ ਦੁੱਖ ਸਭ ਵਿਸਾਰਨਾ। ਅਗਲੀ ਬਖਸ਼ਿਸ਼ ਦੱਸ ਇਸ ਮਨ ਨੂੰ, ਅੰਗੀਕਾਰ ਹੋ ਕਰੇ ਤੇਰਾ ਕਾਰਜ। ਅੰਗੀਕਾਰ ਦਾ ਅਰਥ ਹੈ ਪੱਖ ਕਰਨਾ, ਸਹਾਇਤਾ ਕਰਨੀ। ਆਪਾਂ ਕਿਸੇ ਨੂੰ ਕਹਿ ਦਈਏ ਨਾ ਵੀ ਤੂੰ ਆਹ ਕੰਮ ਕਰ, ਮੈਂ ਤੇਰੇ ਪੱਖ ਦੇ ਵਿੱਚ ਆ, ਤੇਰੀ ਸਹਾਇਤਾ ਦੇ ਵਿੱਚ ਆ, ਮੈਂ ਖੜੂੰ ਤੇਰੇ ਹੱਕ ਦੇ ਵਿੱਚ, ਤੇ ਅਗਲਾ ਆਪਣੇ ਮਗਰ ਲੱਗ ਕੇ ਕੰਮ ਕਰ ਜਾਏ ਤੇ ਆਪਾਂ ਉਹਦਾ ਸਾਥ ਦੇ ਹੀ ਨਾ ਸਕੀਏ। ਪਰਿਵਾਰ ਦਾ ਪ੍ਰੈਸ਼ਰ ਹੋ ਜੇ ਜਾਂ ਸਮਾਜ ਦਾ ਪ੍ਰੈਸ਼ਰ ਪੈ ਜੇ, ਆਪਾਂ ਜ਼ਬਾਨ ਤੇ ਕਰ ਲਈ ਵੀ ਨਾਲ ਖੜਾਂਗੇ, ਨਾ ਕੋਈ ਇਦਾਂ ਪਤਾ ਵੀ ਕਦੋਂ ਰੱਬ ਦੇ ਘਰ ਵਿੱਚੋਂ ਸੁਨੇਹਾ ਆਉਣਾ। ਆਪਾਂ ਕਹਿ ਦਈਏ ਤੇਰੇ ਹੱਕ 'ਚ ਖੜੇ ਹਾਂ, ਕੀ ਪਤਾ ਅਗਲਾ ਸਾਈ ਨਾ ਆਵੇ, ਆਪਾਂ ਨੂੰ ਭਰੋਸਾ ਥੋੜ੍ਹਾ ਕੋਈ। ਪਰ ਜਿਹਦੇ ਪੱਖ ਵਿੱਚ ਰੱਬ ਜੀ ਆਉਂਦੇ ਆ, ਜਿਹਦੇ ਪੱਖ ਵਿੱਚ ਰੱਬ ਜੀ ਆ ਜਾਣ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਿਰੇ ਨਾ ਚੜ੍ਹੇ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ।
ਗੁਰੂ ਅਮਰਦਾਸ ਜੀ ਕਹਿੰਦੇ ਪੁੱਛ ਮਨ ਨੂੰ, ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ, ਤੂੰ ਕਿਉਂ ਭੁਲਾਉਣਾ ਉਹਨੂੰ? ਆਓ ਪੜ੍ਹ ਲਈਏ, ਪੁੱਛ ਲਈਏ ਮਨ ਤੋਂ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਸੋ ਕਿਉ ਮਨੋ ਵਿਸਾਰੇ, ਸੋ ਕਿਉ ਮਨੋ ਵਿਸਾਰੇ। ਕਿਉਂ ਭੁਲਾਉਣਾ ਉਸ ਮਨ ਮਾਲਕ ਨੂੰ? ਪੁੱਛ ਆਪਣੇ ਮਨ ਤੋਂ। ਸੋ ਕਿਉ ਮਨੋ ਵਿਸਾਰੇ। ਤੀਜੀ ਵਾਰ ਕਹਿਣ ਤੋਂ ਬਾਅਦ ਚੌਥੀ ਵਾਰ ਫਿਰ ਕਹਿ ਦਿੱਤਾ, ਕਹਿ ਨਾਨਕ ਮਨ ਮੇਰੇ ਸਦਾ ਰਹੋ। ਕੋਈ ਬੰਦਾ ਦੋ ਵਾਰੀ ਗੱਲ ਕਹਿ ਦੇ ਨਾ, ਆਪਾਂ ਧਿਆਨ ਦਿੰਨੇ ਆ। ਕਿਸੇ ਮਨੁੱਖ ਦੀ ਗੱਲ ਤੇ ਹੋ ਸਕਦਾ ਵੀ ਸਹੀ ਨਾ ਵੀ ਹੋਵੇ, ਤੇ ਗੁਰੂ ਪਿਤਾ ਜੀ ਇੱਕੋ ਗੱਲ ਨੂੰ ਇੱਕ ਪੌੜੀ ਵਿੱਚ ਚਾਰ ਵਾਰੀ ਕਹਿ ਦੇਣ, ਉਹਨੂੰ ਤੇ ਜ਼ਰੂਰ ਸੁਣਨਾ ਚਾਹੀਦਾ ਹੈ। ਉਹ ਗੱਲ ਕਿੱਡੀ ਕੀਮਤੀ ਹੋਏਗੀ। ਗੁਰੂ ਪਿਤਾ ਜੀ ਸਾਨੂੰ ਸਮਝਾਉਂਦੇ ਨੇ, ਪੁੱਤ ਜੁੜ ਉਸ ਮਾਲਕ ਦੇ ਨਾਲ, ਗੱਲਾਂ ਕਰਿਆ ਕਰ ਉਸ ਪਰਮੇਸ਼ਰ ਦੇ ਨਾਲ, ਉਹ ਬਹੁਤ ਨੇੜੇ ਹੋ ਕੇ ਸੁਣਦਾ ਹੈ। ਭਗਤ ਰਵਿਦਾਸ ਜੀ ਮਹਾਰਾਜ ਤੇ ਇੱਥੋਂ ਤੱਕ ਦੱਸਦੇ ਨੇ, ਪਰਮੇਸ਼ਰ ਨਾਲ ਗੱਲ ਕਰੋ, ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਜਦੋਂ ਸੱਟ ਵੱਜਦੀ ਹੈ ਨਾ, ਸਭ ਤੋਂ ਪਹਿਲਾਂ ਆਪਣਾ ਹੱਥ ਉੱਥੇ ਜਾਂਦਾ ਹੈ। ਕਿਤੇ ਵੀ ਸਰੀਰ ਤੇ ਸੱਟ ਲੱਗ ਜੇ, ਆਪਾਂ ਕਹਿੰਦੇ ਨਾ ਬੜੀ ਛੇਤੀ ਹੱਥ ਉੱਥੇ ਪਹੁੰਚੇ ਹੈ, ਹੱਥ ਤੋਂ ਵੀ ਨੇੜੇ ਪਰਮਾਤਮਾ ਵਸਦਾ ਹੈ, ਹੱਥਾਂ ਪੈਰਾਂ ਤੋਂ ਵੀ ਨੇੜੇ। ਫਿਰ ਕਿਉਂ ਵਿਸਾਰੀਏ ਉਸ ਮਾਲਕ ਨੂੰ? ਕਰਿਆ ਕਰੀਏ ਨਾ ਗੱਲਾਂ, ਪੁੱਛ ਲਿਆ ਕਰੀਏ। ਕਾਰਨ ਕਵਨ ਅਬੋਲ, ਮੇਰੇ ਮਾਲਕਾ ਤੂੰ ਬੋਲਦਾ ਕਿਉਂ ਨਹੀਂ ਮੇਰੇ ਨਾਲ? ਬੋਲ ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਔਗਣ ਨੇ ਮੇਰੇ ਅੰਦਰ, ਮੈਂ ਜਾਣਦਾ ਹਾਂ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰ ਉਪਾਵੋ ਡੁੱਬਦੇ ਪੱਥਰ। ਪਰ ਤੁਸੀਂ ਤੇ ਤਾਰਨ ਵਾਲੇ ਹੋ ਨਾ, ਹੈ ਤੇ ਤੁਹਾਡੇ ਬੱਚੇ ਹੀ ਆ, ਭਾਵੇਂ ਮਾੜੇ ਆ ਚੰਗੇ ਆ, ਤੁਸੀਂ ਕਿਉਂ ਨਹੀਂ ਮੇਰੇ ਔਗਣ ਦਾ ਖੰਡਨ ਕਰਦੇ? ਕਰ ਦੋ ਨਾ ਨਾਸ਼, ਤੁਸੀਂ ਤੇ ਸਮਰੱਥ ਹੋ। ਤੇ ਜਿਹੜੇ ਢਹਿ ਪੈਂਦੇ ਆ ਨਾ, ਡਿੱਗ ਪੈਂਦੇ ਨੇ ਮਾਲਕ ਦੀ ਸ਼ਰਨ ਵਿੱਚ, ਉਹਨਾਂ ਤੇ ਬਖਸ਼ਿਸ਼ ਵੀ ਜ਼ਰੂਰ ਹੁੰਦੀ ਆ। ਸੋ ਆਪਾਂ ਬਖਸ਼ਿਸ਼ ਦੇ ਪਾਤਰ ਬਣ ਜਾਈਏ, ਰੋਜ਼ ਗੱਲਾਂ ਕਰਿਆ ਕਰੀਏ। gurbani ਰੱਬ ਜੀ ਦੇ ਨਾਲ ਗੁਫ਼ਤਗੂ ਹੈ ਤੇ gurbani ਹੀ ਮਨ ਦਾ ਸਹਾਰਾ ਹੈ। ਮਨ ਨੂੰ ਸਹਾਰਾ ਦੇਣ ਵਾਲਾ ਨਾਮ ਹੈ। gurbani ਦਾ ਇੱਕ ਇੱਕ ਸ਼ਬਦ ਨਾਮ ਹੈ ਨਾ ਜੀ।
ਸਹਾਰਾ ਦਿੰਦਾ ਹੈ। ਬਾਹਰੀ ਜਿਹੜੇ ਸਹਾਰੇ ਨੇ ਨਾ, ਇਹ ਓਨਾ ਟਾਈਮ ਨੇ ਜਿੰਨਾ ਟਾਈਮ ਸਾਹ ਚੱਲਦੇ ਨੇ। ਸਾਹਾਂ ਦੀ ਗੱਲ ਵੀ ਛੱਡੀਏ, ਜਿੰਨਾ ਟਾਈਮ ਧਨ ਦੌਲਤ ਹੈ ਨਾ, ਜੇਬ ਭਰੀ ਆ, ਓਨਾ ਟਾਈਮ ਸਾਰੇ ਨੇੜੇ ਹੋ ਬਹਿੰਦੇ ਨੇ। ਤੇ ਜੇ ਜੇਬ ਖਾਲੀ ਹੋ ਜੇ, ਗਰੀਬੀ ਆ ਜੇ, ਆਮ ਹੀ ਕਹਾਵਤਾਂ ਬਣੀਆਂ ਨੇ, ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹਦੇ ਤਾਂ ਕਮਲੇ ਵੀ ਸਿਆਣੇ ਨੇ। ਉਹਦੀ ਨਿੱਕੀ ਜਿਹੀ ਗੱਲ ਨੂੰ ਬੜੀ ਅਹਿਮੀਅਤ ਦੇਣਗੇ ਜਿਹਦੇ ਘਰ ਵਿੱਚ ਦਾਣੇ ਨੇ। ਤੇ ਜਿਹਦੇ ਘਰ ਵਿੱਚ ਦਾਣੇ ਨਹੀਂ, ਉਹ ਕਿੱਡੀਆਂ ਵੀ ਸਿਆਣੀਆਂ ਗੱਲਾਂ ਕਰੀ ਜਾਵੇ, ਉਹਦੀ ਸੁਣਨ ਨੂੰ ਕੋਈ ਤਿਆਰ ਨਹੀਂ ਹੁੰਦਾ, ਕੋਈ ਨੇੜੇ ਵੀ ਨਹੀਂ ਢੁੱਕਦਾ। ਸੁੱਖਾਂ ਦੇ ਵਿੱਚ ਬੜੇ ਆਉਂਦੇ ਨੇ, ਕੋਈ ਥੋੜ੍ਹੀ ਜਿਹੀ ਬਿਪਤਾ ਪੈ ਜੇ, ਮੁਸ਼ਕਲ ਪੈ ਜੇ, ਸਾਰੇ ਪਰੇ ਹੋ ਕੇ ਖੜ੍ਹ ਜਾਂਦੇ ਨੇ। ਕਈ ਤੇ ਫੋਨ ਚੱਕਣਾ ਵੀ ਬੰਦ ਕਰ ਦਿੰਦੇ ਨੇ, ਕਹਿੰਦੇ ਇਹਦਾ ਨਾ ਚੱਕੋ, ਕਿਤੇ ਕੋਈ ਸਵਾਲ ਹੀ ਨਾ ਪਾ ਦੇ। ਤੇ gurbani ਆ ਨਾ ਜਿਹੜੀ, ਇਹ ਉਦੋਂ ਵੀ ਸਹਾਰਾ ਦਿੰਦੀ ਹੈ ਜਦੋਂ ਅੰਤਾਂ ਦੀ ਬਿਪਤਾ ਆ ਜਾਵੇ। ਗੁਰੂ ਪਿਤਾ ਜੀ ਉਦੋਂ ਵੀ ਸਾਥ ਨਹੀਂ ਛੱਡਦੇ, ਪਰਮੇਸ਼ਰ ਜੀ ਉਦੋਂ ਵੀ ਸਾਥ ਨਹੀਂ ਛੱਡਦੇ। ਨਹੀਂ ਕਿ ਇਕੱਲੇ ਸੁੱਖਾਂ 'ਚ ਹੀ, ਦੁੱਖਾਂ ਦੀਆਂ ਘੜੀਆਂ ਵਿੱਚ ਵੀ ਸਤਿਗੁਰੂ ਜੀ ਫਰਮਾਉਂਦੇ ਹਨ, ਜਾਂ ਕੋ ਮੁਸ਼ਕਲ ਅੱਤ ਬਣੈ, ਅੱਤ ਦੀ ਮੁਸ਼ਕਲ ਬਣ ਜਾਵੇ, ਜਾਂ ਕੋ ਮੁਸ਼ਕਲ ਅੱਤ ਬਣੈ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੇ ਭੱਜ ਖਲੈ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ, ਤੱਤੀ ਹਵਾ ਵੀ ਨਹੀਂ ਲੱਗਣ ਦਿੰਦਾ ਪਰਮੇਸ਼ਰ। ਅੰਦਰਲੇ ਤਲ ਦੀਆਂ ਗੱਲਾਂ ਨੇ ਜੀ, ਬਾਹਰੀ ਬਾਵਾਂ ਤੇ ਚੱਲਦੀਆਂ ਨੇ। ਚਿੱਤ ਆ ਜਾਵੇ। ਇਸੇ ਕਰਕੇ ਗੁਰੂ ਪਿਤਾ ਜੀ ਸਾਨੂੰ ਫਰਮਾਉਂਦੇ ਨੇ, ਪੁੱਤ ਜੁੜ ਉਸ ਮਾਲਕ ਦੇ ਨਾਲ, ਇਹ ਨਾਮ ਹੀ ਤੈਨੂੰ ਸਹਾਰਾ ਦੇਣ ਵਾਲਾ ਹੈ, ਸਦੀਵੀ ਜੋ ਸਦੀਵੀ ਹੋਂਦ ਵਾਲਾ ਹੈ, ਉਹੀ ਸਦੀਵੀ ਸਾਥ ਦੇਵੇਗਾ ਨਾ, ਆਪਾਂ ਤੇ ਸਦੀਵੀ ਹੈ ਹੀ ਨਹੀਂ। ਗੁਰੂ ਬਾਬਾ ਜੀ ਇਹ ਵੀ ਦੱਸਦੇ ਨੇ, ਕੋਈ ਚੜ੍ਹਾਈ ਕਰ ਜਾਵੇ ਨਾ, ਆਪਾਂ ਦੁੱਖਾਂ ਦੀਆਂ ਘੜੀਆਂ 'ਚ ਇਕੱਠੇ ਹੁੰਨੇ ਆ ਦੁੱਖ ਵੰਡਾਉਣ ਦੇ ਲਈ। ਕਿਸੇ ਦਾ ਕੋਈ ਪਰਿਵਾਰਕ ਮੈਂਬਰ ਚਲਿਆ ਜਾਵੇ, ਆਪਾਂ ਉਹਦਾ ਦੁੱਖ ਵੰਡਾਉਣ ਜਾਂਦੇ ਹਾਂ। ਸਤਿਗੁਰੂ ਜੀ ਆਖਦੇ ਨੇ, ਤੂੰ ਕਿਵੇਂ ਪਰਿਵਾਰ ਨੂੰ ਸਹਾਰਾ ਦੇ ਸਕਦਾ ਹੈ? ਆਪਾਂ ਕਹਿ ਸਕਦੇ ਹਾਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜੀ, ਆਪਾਂ ਧੀਰਜ ਦੇ ਸਕਦੇ ਹਾਂ, ਸਹਾਰਾ ਦੇ ਸਕਦੇ ਹਾਂ? ਨਹੀਂ, ਆਪਾਂ ਨਹੀਂ ਦੇ ਸਕਦੇ। ਅਵਰ ਮੋਏ ਕਿਆ ਰੋਈਐ ਜੋ ਆਪਾ ਥਿਰ ਨਾ ਰਹਾਈ। ਮੈਂ ਪਹਿਲਾਂ ਵੀ ਗੱਲ ਕੀਤੀ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਆਪਣਾ ਤੇ ਆਪ ਪਲ ਦਾ ਨਹੀਂ ਪਤਾ ਕਦੋਂ ਮਿੱਟੀ ਦੀ ਢੇਰੀ ਹੋ ਜਾਣਾ ਹੈ।
ਕਿਵੇਂ ਆਪਾਂ ਸਹਾਰਾ ਦੇਵਾਂਗੇ ਪਰਿਵਾਰ ਨੂੰ? ਸਤਿਗੁਰੂ ਜੀ ਸਮਝਾਉਂਦੇ ਨੇ, ਪੁੱਤ ਸਦੀਵੀ ਸਹਾਰਾ ਉਹੀ ਦੇ ਸਕਦਾ ਜੋ ਸਦੀਵੀ ਹੈ, ਜਿਹਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਹਦੇ ਬਾਰੇ ਪੜ੍ਹਿਆ ਜਾਂਦਾ ਹੈ, ਤੂੰ ਸਦਾ ਸਲਾਮਤ ਨਿਰੰਕਾਰ। ਉਸ ਨਿਰੰਕਾਰ ਦੇ ਨਾਲ ਜੁੜੀਏ, ਫਿਰ ਇਸ ਮਨ ਨੂੰ ਐਵੇਂ ਸਹਾਰਾ ਦਿੰਦੀ ਆ ਬਾਣੀ। ਰੱਬੀ ਬਾਣੀ ਹੈ ਨਾ, ਨਿਰੰਕਾਰ ਵੀ ਕਿਹਾ, ਬਾਹ ਬਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਪੋਥੀ ਪਰਮੇਸ਼ਰ ਕਾ ਥਾਨ। ਬਾਣੀ ਇਦਾਂ ਸਹਾਰਾ ਦਿੰਦੀ ਆ ਮਨ ਨੂੰ ਜਿਵੇਂ ਛੱਤ ਨੂੰ ਪਿੱਲਰਾਂ ਦਾ ਸਹਾਰਾ ਹੁੰਦਾ ਹੈ। ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਸਥੰਮਨ। ਮਨ ਨੂੰ ਸਹਾਰਾ ਦੇਣ ਵਾਲੀ ਬਾਣੀ ਹੈ। ਸੋ ਜੁੜੀਏ ਬਾਣੀ ਦੇ ਨਾਲ। ਇੱਥੋਂ ਤੱਕ ਆਪਾਂ ਕਾਫੀ ਪੁਆਇੰਟ ਸਮਝਣ ਦਾ ਯਤਨ ਕੀਤਾ ਕਿ ਸਤਿਗੁਰੂ ਜੀ gurbani ਦੇ ਵਿੱਚ ਸਾਨੂੰ ਕੀ ਕੀ ਸਮਝਾ ਰਹੇ ਨੇ। gurbani ਜੀਵਨ ਜਾਂਚ ਹੈ, gurbani ਰੱਬ ਜੀ ਦੇ ਨਾਲ ਗੁਫ਼ਤਗੂ ਹੈ, gurbani ਰੱਬ ਜੀ ਨੂੰ ਮਿਲਣ ਦੀਆਂ ਪੌੜੀਆਂ ਨੇ, ਇੱਕਮਿੱਕ ਹੋਣ ਦੀਆਂ ਪੌੜੀਆਂ ਨੇ। gurbani ਧਾਰਮਿਕ ਆਗੂਆਂ ਦੀ ਇਕੱਤਰਤਾ ਹੈ, gurbani ਮਨ ਨੂੰ ਸਹਾਰਾ ਦੇਣ ਵਾਲੀ ਹੈ। ਪੁਆਇੰਟ ਬੜੇ ਨੇ, ਜਿਵੇਂ ਜਿਵੇਂ ਆਪਾਂ ਗੁਰੂ ਜੀ ਦੇ ਕੋਲ ਨੇੜੇ ਹੁੰਨੇ ਆ ਨਾ, ਬੜੀਆਂ ਹੋਰ ਸਾਹਿਬ ਮੇਰਾ ਨੀਤ ਨਵਾਂ ਨਵੀਆਂ ਨਵੀਆਂ ਗੱਲਾਂ ਮਿਲਦੀਆਂ ਨੇ। ਸੋ ਇੱਥੋਂ ਤੱਕ ਆਪਾਂ ਇੰਨੇ ਜੋ ਸਤਿਗੁਰੂ ਜੀ ਨੇ ਸੋਝੀ ਦਿੱਤੀ ਹੈ, ਮੱਤ ਦਿੱਤੀ ਹੈ, ਸਮਝਣ ਦਾ ਯਤਨ ਕੀਤਾ। ਆਓ ਹੁਣ ਆਪਾਂ ਕੁਝ ਇਤਿਹਾਸ ਦੇ ਵਿੱਚੋਂ ਵੀ ਗੱਲ ਕਰਦੇ ਹਾਂ। ਇੱਥੋਂ ਤੱਕ ਆਪਾਂ ਇਹ ਸਮਝੀਏ ਵੀ ਜਿਸ gurbani ਦੇ ਲੜ ਸਾਨੂੰ ਲਾਇਆ ਗਿਆ, ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਇੱਕ ਜਗ੍ਹਾ ਤੇ ਇਕੱਤਰ ਕੀਤਾ ਗਿਆ ਹੈ, ਉਸ gurbani ਦੇ ਵਿੱਚ ਸਾਨੂੰ ਸਿਖਾਇਆ ਕੀ ਜਾ ਰਿਹਾ ਹੈ। ਆਓ ਹੁਣ ਆਪਾਂ ਇਤਿਹਾਸ ਦੇ ਵਿੱਚੋਂ ਥੋੜੇ ਸਮੇਂ ਵਿੱਚ ਗੱਲ ਕਰਾਂਗੇ, ਵਿਸਥਾਰ ਦੇ ਨਾਲ ਆਪਾਂ ਗੱਲ ਇਤਿਹਾਸ ਦੀ ਜਦੋਂ ਆਪ ਜੀ ਦੇ ਪਿੰਡ ਵਿੱਚ ਪਹਿਲਾਂ ਆਏ ਸੀ ਸਮਝ ਲਈ ਸੀ।